ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਕਾਦੀਆਂ ਫਿਰੋਜ਼ਪੁਰ ਦੇ ਸੀਨੀਅਰ ਆਗੂਆਂ ਵੱਲੋਂ ਬਲਾਕ ਮਮਦੋਟ ਦੇ ਪਿੰਡ ਕੋਠੇ ਕਿਲੀ ਵਾਲੇ ਵਿਖੇ ਨਵੀਂ ਇਕਾਈ ਦਾ ਗਠਨ ਕੀਤਾ ਗਿਆ, ਜਿਸ ਵਿੱਚ ਇਕਾਈ ਪ੍ਰਧਾਨ ਸੁਰਜੀਤ ਸਿੰਘ, ਖਜ਼ਾਨਚੀ ਜਰਨੈਲ ਸਿੰਘ ਦਰਜੀ, ਪ੍ਰੈਸ ਸਕੱਤਰ ਪਰਮਜੀਤ ਸਿੰਘ, ਜਨਰਲ ਸਕੱਤਰ ਖਾਨ ਸਿੰਘ, ਸੁਖਚੈਨ ਸਿੰਘ ਸਕੱਤਰ, ਸਲਾਹਕਾਰ ਅਵਤਾਰ ਸਿੰਘ, ਮੱਲ ਸਿੰਘ ਮੈਂਬਰ, ਪੰਜਾ ਸਿੰਘ ਮੈਂਬਰ, ਮੇਜਰ ਸਿੰਘ, ਅਜੀਤ ਸਿੰਘ ਨੂੰ ਮੈਂਬਰ ਚੁਣਿਆ ਗਿਆ। ਵੇਖੋ ਪਿੰਡ ਕੋਠੇ ਕਿਲੀ ਵਾਲੇ ਤੋਂ ਸੁੱਖਾ ਸਿੰਘ ਰਖਈਆਂ ਦੀ ਖਾਸ ਰਿਪੋਰਟ। ਤੁਸੀਂ ਵੇਖਦੇ ਰਹੋ ਖਾਲਸਾ ਟੀਵੀ ਚੈਨਲ ਪੰਜਾਬ।
ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਅੱਜ ਅਸੀਂ ਕੋਠੇ ਕਿਲੀ ਵਾਲੇ ਦੀ ਸਮੂਹ ਨਗਰ ਦਾ ਧੰਨਵਾਦ ਕਰਦੇ ਹਾਂ। ਸਾਰੇ ਲੋਕਾਂ ਨੇ ਸਾਨੂੰ ਬੜਾ ਪਿਆਰ ਸਤਿਕਾਰ ਦਿੱਤਾ ਹੈ। ਗੁਰਦੁਆਰਾ ਸਾਹਿਬ ਵਿੱਚ ਬੁਲਾ ਕੇ ਉਹਨਾਂ ਨੇ ਸਾਡੇ ਜਥੇਬੰਦੀ ਦੇ ਨਾਲ ਜੁੜ ਕੇ ਸਾਨੂੰ ਮਾਣ ਬਖਸ਼ਿਆ ਹੈ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਆਪਣਾ ਏਕਾ ਕਿਸਾਨੀ ਮੁੱਦਿਆਂ ਤੇ ਇਸੇ ਤਰ੍ਹਾਂ ਹੀ ਬਣਿਆ ਰਵੇ। ਅਸੀਂ ਧੰਨਵਾਦ ਕਰਦੇ ਹਾਂ ਪੂਰੇ ਨਗਰ ਦਾ, ਕਿਉਂਕਿ ਇਸ ਸਮੇਂ ਦੇ ਵਿੱਚ ਕਿਸਾਨੀ ਏਕਤਾ ਦੀ ਬੜੀ ਵੱਡੀ ਲੋੜ ਏ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਤਕਰੀਬਨ 1970 ਤੋਂ ਕਿਸਾਨਾਂ ਦੇ ਮੁੱਦੇ ਚੁੱਕਦੀ ਆਈ ਏ ਤੇ ਹੁਣ ਤੱਕ ਕਿਸਾਨੀ ਲੜਾਈਆਂ ਲੜਦੀ ਰਹੀ ਏ ਤੇ ਬਹੁਤ ਸੂਝਵਾਨ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਦੀਆਂ ਜੀ ਇਹਦੀ ਅਗਵਾਈ ਕਰਦੇ ਪਏ ਨੇ ਤੇ ਨਗਰ ਨੇ ਸਾਡੀ ਜਥੇਬੰਦੀ ਤੇ ਜਿਹੜਾ ਵਿਸ਼ਵਾਸ ਵਿਖਾਇਆ ਹੈ, ਅਸੀਂ ਉਹਦੇ ਤੇ ਪੂਰੇ ਉਤਰਾਂਗੇ। ਇੰਨਾ ਹੀ ਕੁਝ ਕਹਿੰਦਾ ਮੈਂ ਗੁਰੂ ਦੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਇਹ ਬੜੀ ਵਧੀਆ ਕਿਸਾਨੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਅੱਜ ਅਸੀਂ ਪਿੰਡ ਕਿਲੇ ਕੋਠੇ ਪਹੁੰਚੇ ਹਾਂ। ਅਸੀਂ ਜਿਹੜਾ ਅਗਲਾ ਆਉਣ ਵਾਲਾ ਸਮਾਂ ਹੈ, ਮਤਲਬ ਹਰੇਕ ਕੰਮ 'ਚ ਅਸੀਂ ਇਹਨਾਂ ਨਾਲ ਖੜੇ ਹਾਂ। ਤੇ ਆਪ ਨੂੰ ਪਤਾ ਹੈ ਵੀ ਜਿਵੇਂ ਆਪਣੀਆਂ ਫਸਲਾਂ ਜਿਵੇਂ ਜਿਵੇਂ ਦਿਨੋਂ ਦਿਨ ਫਸਲ ਦਾ ਵੀ ਆਪਣਾ ਸਹੀ ਨਹੀਂ ਕੰਮ ਚੱਲ ਰਿਹਾ, ਕਿਉਂ ਜੇ ਫਸਲ ਵੇਖੀ ਤਾਂ ਸੁੱਕੀ ਕਣਕ ਵੀ ਆਪ ਨੂੰ ਮਹੀਨਾ ਮਹੀਨਾ ਪੈ ਜਾਂਦਾ ਹੈ। ਅਸੀਂ ਹਰੇਕ ਵੀਰ ਨੂੰ ਕਹਿੰਦੇ ਭਾਈ ਜਿੱਥੇ ਕਿਸੇ ਦੀ ਫਸਲ ਸੁੱਕੀ ਲਿਆਓ, ਜੇ ਮਤਲਬ ਸੁੱਕੀ ਵੀ ਆਪਣੀ ਫਸਲ ਤੇ ਖਰਚਾ ਲੱਗਦਾ ਹੈ, ਅਸੀਂ ਉਹ ਕਿਸਾਨਾਂ ਦੇ ਨਾਲ ਖੜੇ ਹਾਂ। ਹੋਰ ਵੀ ਕਈ ਵਿਤਕਰੇ ਹੁੰਦੇ ਨੇ, ਉਹਨਾਂ ਦਾ ਅਸੀਂ ਨਾਲ ਖੜੇ। ਹਾਂਜੀ, ਅੱਜ ਪਿੰਡ ਕੋਠੇ ਵਾਲੇ ਕਿਲੀ ਦੀ ਅਸੀਂ ਇਕਾਈ ਬਣਾਈ ਏ।
ਕਿਹੜਾ ਪ੍ਰਧਾਨ ਚੁਣਿਆ ਗਿਆ?
ਇਹਦੇ ਵਿੱਚ ਜੀ ਸਰਦਾਰ ਸਰਜੀਤ ਸਿੰਘ ਅਸੀਂ ਇਕਾਈ ਦਾ ਪ੍ਰਧਾਨ ਚੁਣਿਆ ਹੈ। ਇਸੇ ਤਰ੍ਹਾਂ ਜਰਨੈਲ ਸਿੰਘ ਮੀਤ ਪ੍ਰਧਾਨ ਬਣਾਇਆ ਹੈ, ਕੋਈ ਖਜ਼ਾਨਚੀ ਬਣਾਇਆ, ਕੋਈ ਦਿਲਬਾਗ ਸਿੰਘ ਬਣਾਇਆ, ਵੱਖੋ ਵੱਖ ਪ੍ਰੈਸ ਸਕੱਤਰ ਬਣਾਏ ਨੇ। ਅਸੀਂ ਇੱਥੇ ਦੇ ਪੰਜ ਛੇ ਨੁਮਾਇੰਦੇ ਚੁਣੇ ਨੇ, ਜਿਨ੍ਹਾਂ ਸਾਡੇ ਨਾਲ ਕਿਹਾ ਅਸੀਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਟੁਰਾਂਗੇ ਤੇ ਅਸੀਂ ਵੀ ਇਹਨਾਂ ਨੂੰ ਸਹਿਯੋਗ, ਅਸੀਂ ਜਦੋਂ ਵੀ ਆਵਾਜ਼ ਮਾਰਾਂਗੇ ਅਸੀਂ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਭਰਾਵਾਂ ਸੱਜਣਾਂ ਨੇ ਸਾਰੇ ਜਿਹੜੇ ਆਪਣੇ ਕਿਸਾਨ ਯੂਨੀਅਨ ਦੇ ਪ੍ਰਧਾਨ ਅੱਜ ਸਾਡੇ ਕੋਲ ਪਹੁੰਚੇ ਨੇ, ਜੀ ਆਇਆਂ ਨੂੰ। ਅਸੀਂ ਇਹਨਾਂ ਦਾ ਜਿੰਨਾ ਕੁ ਸਾਡੇ ਕੋਲ ਹੋ ਸਕਿਆ ਮਾਣ ਸਤਿਕਾਰ ਕੀਤਾ ਹੈ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਮੋਢੇ ਨਾਲ ਮੋਢਾ ਜੋੜ ਕੇ ਜਾਵਾਂਗੇ, ਜਿੱਥੇ ਵੀ ਬੁਲਾਵਣਗੇ ਅਸੀਂ ਉੱਥੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।